ਮੇਰੇ ਵੱਡੇ ਬਜ਼ੁਰਗੋ ਪਿਆਰੇ ਭਰਾਵ ਤੇ ਨੌਜਵਾਨ ਵੀਰੋ ਆਮ ਆਦਮੀ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਬਜ਼ੁਰਗੋ ਪਿਆਰੇ ਭਰਾਵ ਨੌਜਵਾਨ ਵੀਰੋ ਇਥੋਂ ਦੇ ਸਰਪੰਚ ਸਾਹਿਬ ਸਾਰੇ ਪੰਚਾਇਤ ਨਗਰ ਵਾਸੀ ਪਾਰਟੀ ਦੇ ਸਾਡੇ ਲੀਡਰ ਸਹਿਬਾਨ ਪ੍ਰਧਾਨ ਜੀ ਜ਼ਿਲ੍ਹਾ ਪ੍ਰਧਾਨ ਆਏ ਨੇ ਅਫਸਰ ਸਹਿਬਾਨ ਐਸ.ਡੀ.ਐਮ ਸਾਹਿਬ ਸਦਾ ਜਗਰਾਜ ਸਿੰਘ ਜੀ ਨਾਲ ਹੀ ਤੁਹਾਡੇ ਨਗਰ ਦੇ ਜਿਹੜੇ ਮੰਡੀ ਬੋਰਡ ਦੇ ਅਧਿਕਾਰੀ ਆ ਜੇਪਾਲ ਜੀ ਸੈਕਟਰੀ ਸਾਹਿਬ ਸਾਡੇ ਲੰਮੀ ਬਲਾਕ ਦੇ ਬੀਡੀਓ ਸਾਹਿਬ ਤੇ ਹੋਰ ਅਧਿਕਾਰੀ ਕਰਮਚਾਰੀ ਸਾਡੇ ਮੰਡੀ ਬੋਰਡ ਦੇ ਤੁਹਾਡੀ ਸੇਵਾ ਵਿੱਚ ਤੁਹਾਡੇ ਚਰਨਾਂ ਵਿੱਚ ਮੈਂ ਹਾਜ਼ਰ ਹੋਇਆ ਹਾਂ ਤੋੜੀ ਸਾਰੇ ਇਲਾਕੇ ਦੀ ਔਰ ਇਸ ਨਗਰ ਦੀ ਬਹੁਤ ਵੱਡੀ ਜਿਆਦਾ ਨਾ ਮੈਂ ਇਹਨੂੰ ਛੱਡ ਦਿਆਂ ਤੇ ਜਾਂ ਇਹ ਚੱਲਦਾ ਰਵੇ ਜਾਂ ਕਿਉਂ ਆਵੇ ਭਜੀ ਰੈਡੀਓ ਸਰਹਸ ਦੀ ਜਿਹੜੀ ਬੋਲੀ ਲਗਾਨੀ ਪੁਲੀ ਸ਼ੁਰੂਆਤ ਸਰਕਾਰੀ ਪੁਲੀ ਸ਼ੁਰੂਆਤ ਕਰਨੀ ਪੁਲਚੋਕੀ ਅ ਫਸਲ ਥੋੜਾ ਜਿਹਾ بارش ਕਰਕੇ ਲੇਟ ਹੋ ਗਈ ਹੈ ਔਰ ਚੋਨੇ ਦੀ ਫਸਲ ਮੰਡੀਆਂ ਵਿੱਚ ਆਉਣ ਲੱਗ ਗਈ ਅੱਜ ਮੇਰੀ ਹਲਕੇ ਦੀ ਜਿਹੜੀ ਪੰਨੀ ਵਾਲਾ ਮੰਡੀ ਸਾਰਿਆਂ ਨਾਲੋਂ ਵੱਡੀ ਮੰਡੀ ਹਲਕੇ ਦੀ ਇਹਦੇ ਵਿੱਚ ਅ ਚੋਨੇ ਦਾ ਪਾਲ ਆਇਆ ਜਾਊਗਾ ਉਸ ਤੋਂ ਇਲਾਵਾ ਇੱਥੇ ਜਿਹੜੀਆਂ 41 ਲੱਖ ਰੁਪਏ ਨਾਲ ਵੱਡੀਆਂ ਲੈਟਾਂ ਲਾਈਆਂ ਗਈਆਂ ਤੇ ਹੋਰ ਵੀ ਇੱਕ ਸ਼ੈੱਡ ਵੀ ਇੱਥੇ ਪਾਸ ਕੀਤਾ ਗਿਆ 8 ਲੱਖ ਰੁਪਏ ਦਾ ਸੋ ਇਹ ਸੂਤਾਂ ਹੋਰ ਵੀ ਜਿਹੜੀਆਂ ਮੰਡੀ ਦੀਆਂ ਮੰਡੀਆਂ ਸੂਤਾਂ ਸਾਰੇ ਨਰਮਾ ਖਰਾਬ ਹੋ ਗਿਆ ਕਾਫੀ ਬੰਦ ਹਦਿਏ ਪੰਜਾਬ ਦੇ ਵਿੱਚ ਨਰਮਾ ਖਰਾਬ ਹੋ ਗਿਆ ਉਹਦਾ ਤੁਸੀਂ ਕਿੰਨਾ ਮੁਆਵਜ਼ਾ ਦੇ ਰਹੇ ਹੋ ਕਦੋਂ ਮੁਆਵਜ਼ਾ ਦੇ ਰਹੇ ਹੋ ਜੀ ਉਹਦਾ ਵੇਖੋ ਉਹਦੀ ਕਰਦੌਰੀ ਸਾਰਾ ਕੁਝ ਰੈਵਨੂ ਮਿਨਿਸਟਰ ਕੋਲੇ ਸਾਰਾ ਗੁਜਾਰਨਾ ਰੋ ਜਲਦੀ ਇੱਕ ਵਾਰ ਸ਼ੁਰੂਆਤ 15 ਤਰੀਕ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਕਰ ਦੇਣਾ ਤੇ ਜਲਦੀ ਇੱਕ ਹਾੜ ਰਹਾਤ ਜਿਹੜਾ ਤੁਸੀਂ ਮਤਲਬ ਬੀਜ ਵਾਸਤੇ ਪੈਸੇ ਦੇ ਰਹੇ ਹੋ ਅੱਲਾ ਬੀਜ ਦੇ ਰਹੇ ਹੋ ਉਹ ਸਿਰਫ 5 ਕਿੱਲੇ ਵਾਲਿਆਂ ਨੂੰ ਦੇ ਰਹੇ ਹੋ ਤੇ ਬਾਕੀ ਕਰਨਗੇ ਜੀ ਜਿਹੜਾ 5.5 ਕਿੱਲੇ 6 ਕਿੱਲੇ ਜੀ ਉਹਨਾਂ ਸਾਰਾ ਹੀ ਰਗੜਿਆ ਗਿਆ ਜੀ ਤੁਸੀਂ ਆਪ ਹੀ ਵੀ ਦੇ ਦੇ ਉਹ ਦੇਖੋ ਜਿਹੜੀ ਇਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਵੀ ਮਦਦ ਕੀਤੀ ਹੈ ਮੈਂ ਹੀ ਗਿਆ ਸੀ ਉਹਨਾਂ ਕੋਲੇ ਵੀ ਸਾਨੂੰ ਸਾਡਾ 5 ਲੱਖ ਏਕੜ ਦਾ ਵੱਡਾ ਨੁਕਸਾਨ ਹੋਇਆ ਨੂੰ ਨੂੰ ਬੀਜ ਦਿਓ ਤੁਸੀਂ ਚੰਗਾ ਸੁਧਰਿਆ ਤੇ ਮੁਫਤ ਦਿੱਤਾ ਜਾਵੇ ਉਹਦੇ ਵਿੱਚ 60% ਸੈਂਟਰਲ ਗਵਰਨਮੈਂਟ ਪਾਉਂਦੀ ਹੈ 40 ਪੰਜਾਬ ਪਾਉਂਦਾ ਉਹਨਾਂ ਦਾ ਜਿਹੜਾ ਉੱਥੋਂ ਹੀ ਪੈਮਾਨਾ ਇਹ ਹੈ ਪਰ ਮੈਂ ਇਹ ਜ਼ਰੂਰ ਕਹਿਣਾ ਵੀ ਉਹ ਇੱਕ ਨਾਂ ਤੇ ਪੰਜ ਕਿੱਲੇ ਆ ਦੂਸਰੇ ਕਰਦਾ ਜਿਵੇਂ ਹੁੰਦਾ ਉਹਦੇ ਨਾਲ ਆਈ ਬ੍ਰਾਂਡ ਚੋਨੇ ਦਾ ਰੱਟਾ ਹਰ ਕਿਵਰੀ ਪੈ ਜਾਂਦਾ ਐ ਕਿ ਵੀ ਉਹ ਪਾਟਾ ਲੱਗ ਜਾਂਦਾ ਬਸ ਵੀ ਬਾਈ ਉਸ ਵਾਸਤੇ ਮੈਂ ਬਹੁਤ ਬੇਨਤੀ ਵੀ ਕੀਤੀ ਸੀ ਜਿਹੜੀ ਕਾਹਲੇ ਐਫਸੀਆਈ ਨੂੰ ਆਪਾਂ ਦੇਣਾ ਹੁੰਦਾ ਫੂਡ ਕਾਰਪੋਰੇਸ਼ਨ ਉਸ ਨੂੰ ਚੱਕਣ ਤੋਂ ਹਲਾਕਲਾ ਕਰਦੀ ਹੈ ਉਸ ਵਾਸਤੇ ਰੋਲਾ ਪੈਂਦਾ ਸਰਕਾਰ ਚ ਰਾਣੀ ਦੀ ਰੈਲੀ ਦੇ ਵਿੱਚ ਥੋੜੀ ਗੈਰ ਹਾਜ਼ਰੀ ਹੋ ਹੈ ਤੇ ਉਹ ਚਰਚਾ ਛਿੜੀ ਹੋਈ ਹੈ ਥੋੜੀ ਗੈਰ ਹਾਜ਼ਰੀ ਗਈ ਚਰਚਾ ਕਰਨ ਵਾਲਿਆਂ ਨੇ ਹਮੇਸ਼ਾ ਕਰਦੇ ਰਹਿਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਪਰ ਕੋਈ ਗੈਰ ਹਾਜ਼ਰੀ ਨਹੀਂ ਸੀ ਉੱਥੇ ਯੂਥ ਨੂੰ ਬੁਲਾਇਆ ਗਿਆ ਸੀ ਉੱਥੋਂ ਇੱਕੋ ਕੱਲਾ ਪੰਚਾਇਤ ਮੰਤਰੀ ਤੇ ਉੱਥੋਂ ਦੇ ਐਮਐਲਏ ਬਲੇਕ ਥੈਂਕ ਯੂ ਸਰ ਥੈਂਕ ਯੂ